ਇਕ ਵੰਗਾ ਸ਼ਤਕੁਰ ਪ੍ਰਸਾਦ ਆਹ ਸਾਹਿਦ ਅਸਮੀ ਗਬੇਉ ਭਾਈ ਲੈ ਤੀ ਜੋ ਪਈ ਅਮਰੀ ਕਰੋ ਹਾਦਰ ਚਾ ਪੂਰਨ ਹੋਏ ਚਤਕੀ ਚਾਧਵ ਚਨਮ ਲੈ ਹਮਾਰਾ ਆਪਣਾ ਜਾਣਕਰੋ ਪ੍ਰਤੀ ਪਾਰ ਅਮਰੇ ਦੁਸਬ ਤੁਮਪਾ ਆਵ ਹਦ ਮਹਿਬਤਾ ਉਹ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਖਸਮੈ ਕਰਤਾਰਾ ਮੋਹਰ ਚਾਨ ਜੀ ਕਰ ਦਇਆ ਕਰੀਆ ਸਭੈਣ ਕੁਆਰ ਸੰਗਰੀਆ ਪੂਰਨ ਹੋਏ ਹਮਾਰੀ ਆ ਸਾਤੋਰਖਿਨੁ ਕਿ ਰਹੇ ਪਿਆਸਾ برمر کاماسا ਜਵਨ ਕਾਲ ਜੋ ਗੀਸ ਵਕੀਓ ਬੀਦ ਰਾਵ ਰਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰ ਨਮਸਕਾਰ ਹੈ ਤਾਂ ਇਹ ਹਮਾਰਾ ਜਵਨ ਕਾਲ ਸੁਜਤ ਬਨਾਇਓ ਦੇਵ ਦਾ ਜੋ ਸੁਨ ਬੁਜਾਇਓ ਆਨੰਦ ਕੇ ਅਵਤਾਰਾ ਸੋਈ ਗੁਰੂ ਸੰਧਿਓ ਹਮਾਰਾ ਨਮਸਕਾਰ ਜੀ ਸੇ ਕੋ ਹਮਾਰੇ ਸਭ ਪ੍ਰਜਾ ਜਨ ਆਪ ਸਵਾਰੇ ਸਭ ਕਣ ਕੋ ਸਭ ਗੁਣ ਸੁਖ ਦਿਓ ਸਤਰੰਗ ਕੋ ਬਲ ਮੋ ਬੁਧ ਕੀਓ ਕਟ ਕਟ ਕੇ ਅੰਤਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਨ ਚਿੰਟੀ ਤੇ ਕੁੰਚਰੇ ਸੂਲਾ ਸਭ ਪਰ ਕਿਰਪਾ ਜਿਸ ਕਰ ਬੁਲਾ ਸੰਤੰਦ ਬਾਈ ਦੇ ਦੁਕੀ ਚੁਪਾਈ ਚਦਨ ਗੈਸੋ ਕੀਏ ਕੇ ਕੀ ਫਿਰ ਬਚਾਨੇ ਘਟ ਘਟ ਕੇ ਉਰ ਬਟ ਕੀ ਜਾਨੇ ਜਬ ਜ਼ਰਖ ਘਰਾ ਕਰਾ ਕਰਾ ਪਰਦਾ ਤਰਤ ਤਬ ਦੇ ਬਾਰਾ ਜਬਾ ਕਰਤ ਕਰਤ ਹੋ ਕਬ ਹੋ ਤਮ ਮੈਂ ਮ੍ਰਿਤ ਦੇ ਤਰਜਬਾ ਇਹ ਤੇ ਮਹਾਂ ਸਰ ਸਵਤਾਰੇ ਆਪਿ ਆਪਨੀ ਵਜੂ ਚਾਰੇ ਤਮ ਸਭ ਤੇਰਾ ਜਨ ਨਾਮ ਜਾਣਤ ਪੇਤ ਪੇਤ ਅਰ ਆਲਮ ਰੰਗ ਕਾ ਨਿਰਮ ਕਾ ਨਿਰਲੰਬਿ ਆਦਨਿ ਲੇ ਨਾਦੀ ਸੰਭ ਤਾਕਾ ਮੂੜ ਚਾਰਤ ਪੇਦਾ ਜਬੋ ਪੇਉ ਨਭਾਵਦ ਬ੍ਰਹਦਾਤਾ ਕੋ ਕਰਪਾ ਹਨ ਨਮਾਨਤ ਮਹਾਮੂਨ ਕਛ ਭੇਦ ਨਾ ਜਾਣਤ ਮਹਾਦੇਵ ਕੋ ਕੇ ਅਰਚਾ ਸੁਨਰੰਗ ਕਾਰਕਾ ਛਿਨਗਦੈ ਪਿਉ ਆਪ ਹੀ ਆਪਣੀ ਬੁਧ ਹੈ ਜੇ ਕੀ ਵਰਨ ਦੇ ਭਿੰਨ ਭਿੰਨ ਦਿਹ ਤੀ ਤੁਮਰਾਲ ਕਾਣ ਜੈਪਸਾਰਾ ਕਿਆ ਵਿਸਦਾ ਤੁਮ ਸੰਸਾਰ ਏਕੇ ਰੂਪ ਨੇ ਉਪਸਰੂਪ ਆਲੰਕ ਪਿਉ ਰਾਵ ਕਹਿ ਭੂਪਾਂਡਾ ਜੀ ਰਸੇ ਤਿਰਕੇ ਨਿਤਪੋਰੀ ਕਾਣ ਬਹੁਰੈ ਦੇਨੀ

ਕਿਰਪਾ ਰੇ ਜਿਨਾਂ ਲੇ ਰਹੋ ਤਾਂ ਕਿ ਤਾਉ ਤਨ ਗਮੋਹਰ ਹੋ ਰੇ ਦਿਸੇਦ ਕਰਮੋ ਸੁਭ ਹੋਏ ਦਿਸੇ ਸਾਸ ਸੁਖੀ ਨਾ ਕੋਈ ਏਕ ਬਾਰ ਜਿ ਤੁਮੈ ਸਮਾਰਾ ਕਾਲ ਪਾਸ ਤੇ ਧਾਇ ਉਬਾਰ ਜਿੰਨਰ ਨਾਮ ਤੇ ਹਾਰੋ ਕਹਾ ਦਾਰੇ ਜਿਸ ਜੋਗ ਤੇ ਰਹਾ ਘੜਕੇ ਤਮੈ ਸ਼ਰਨ ਤਿਹਾਰੀ ਆਪ ਹਾਰ ਦਲੇ ਹੋ ਬਾਰੀ ਸਰਬ ਤੋਰ ਮੋ ਸੋਹਾਈ ਦਿਸਦੋ ਉਤਲੇ ਹੋ ਬਚਾਈ ਘੜਗ ਕੇ ਤਮੈ ਸ਼ਰਨ ਤਿਹਾਰੀ ਆਪ ਹਾਰ ਦਲੇ ਹੋ ਬਾਰੀ ਸਰਗੁਟੁਰ ਮਹ ਸੁਹਾਇ ਿਸ ਦਸਦੋਤ ਨਹੀਂ ਹੋਬ ਚਾਇ ਵਾਹਿਗੁਰੂ ਦਾ ਗਲ ਸਾਹ ਵਾਹਿਗੁਰੂ ਕੀ ਫਤੇ